ਬਹੁਤ ਸਾਰੀਆਂ ਇਦਾਂ ਦੀਆਂ ਫੋਟੋਆਂ ਤੇ ਵੀਡੀਓਜ਼ ਪਾਈਆਂ ਜਾ ਰਹੀਆਂ ਨੇ ਜਿਹਦੇ ਵਿੱਚ ਕਿਸਾਨੀ ਬਿੱਲਾਂ ਦਾ ਸਮਰਥਨ ਕੀਤਾ ਜਾ ਰਿਹਾ ਹੈ ਤੇ ਉਹ ਇਸ ਤਰੀਕੇ ਨਾਲ ਸ਼ੋਅ ਕਰ ਰਹੇ ਨੇ ਕਿ ਬਹੁਤ ਸਾਰੇ ਕਿਸਾਨ ਜਾਂ ਬਹੁਤ ਸਾਰੇ ਜਿਹੜੀਆਂ ਹਸਤੀਆਂ ਦੀ ਪੰਜਾਬ ਦੇ ਵਿੱਚ ਜਾਣ ਪਛਾਣ ਹੈ ਕਿ ਉਹ ਇਹਨਾਂ ਦਾ ਸਮਰਥਨ ਕਰ ਰਹੀਆਂ ਨੇ। ਜਿਵੇਂ ਕਿ ਅੱਜ ਮੈਂ ਇੱਕ ਐਗਜ਼ਾਮਪਲ ਦੇ ਦਿਆਂ, BJP ਨੇ ਇੱਕ ਪੋਸਟ ਪਾਈ ਸੀ ਜਿਹਦੇ ਵਿੱਚ ਪੰਜਾਬ ਦੇ Harp Farmer ਉਹਨਾਂ ਦੀ ਫੋਟੋ ਲਗਾ ਕੇ ਤੇ MSP ਦੇ ਉੱਪਰ ਉਹਨਾਂ ਨੂੰ ਫਾਇਦੇ ਦੱਸੇ ਗਏ ਤੇ ਜਿਹੜਾ ਇੱਥੇ ਅੰਦੋਲਨ ਚੱਲ ਰਿਹਾ ਉਹਦੇ ਬਾਰੇ ਮਤਲਬ ਗਲਤੀ ਇੱਕ ਸ਼ਬਦਾਂ ਦੇ ਵਿੱਚ ਕਿਹਾ ਗਿਆ। ਤੇ ਹੁਣ ਮੈਂ ਦੱਸਣਾ ਚਾਹਾਂਗਾ ਕਿ ਇੱਕ ਜੇ ਕੋਈ ਤੁਸੀਂ ਇਹ ਦੇਖੋ, BJP Punjab ਉੱਪਰ ਲਿਖਿਆ ਹੋਇਆ ਤੇ ਥੱਲੇ Harp Farmer ਜੀ ਦੀ ਫੋਟੋ ਲੱਗੀ ਹੋਈ ਹੈ ਤੇ ਉਹਦੇ ਵਿੱਚ MSP ਦੇ ਬਾਰੇ ਦੱਸਿਆ ਗਿਆ ਹੈ। ਤੇ ਬਹੁਤ ਸਾਰਾ ਰੋਸ ਲੋਕਾਂ ਨੇ ਪ੍ਰਗਟਾਇਆ ਕਿ ਇਹ ਪੰਜਾਬ ਦੇ ਲੋਕਾਂ ਨੂੰ ਸਮਝ ਨਹੀਂ ਆ ਰਹੀ ਕਿ ਜਿਹੜੀਆਂ ਇਦਾਂ ਦੀਆਂ ਪੋਸਟਾਂ ਇਹ ਪਵਾ ਰਹੇ ਨੇ। ਪਰ ਅਸਲ ਦੇ ਵਿੱਚ ਜਦੋਂ ਇਹਦੀ ਪੋਣ ਛਾਣ ਕੀਤੀ ਗਈ ਤਾਂ ਸਟੋਰੀ ਹੋਰ ਹੀ ਸੀ, ਕਿਉਂਕਿ Harp Farmer ਜੀ ਨੇ ਇਹਦਾ ਕਦੀ ਵੀ ਸਮਰਥਨ ਨਹੀਂ ਕੀਤਾ, ਨਾ ਹੀ ਉਹਨਾਂ ਨੇ BJP ਦੇ ਨਾਲ ਕੋਈ ਇਸ ਤਰੀਕੇ ਦਾ ਕੰਮ ਕੀਤਾ। ਹੁਣ ਮੈਂ ਇਹ ਜਾਣਕਾਰੀ ਜਿਹੜੀ Harp Farmer ਜੀ ਦੇ ਕੋਲੋਂ ਹੀ ਲੈਣੀ ਚਾਹਾਂਗਾ ਕਿ ਉਹਨਾਂ ਦਾ ਇਸ ਪੋਸਟ ਦੇ ਉੱਤੇ ਜਿਹੜੀ BJP ਨੇ ਸ਼ੇਅਰ ਕੀਤੀ ਹੈ, ਉਹਨਾਂ ਦਾ ਕੀ ਪ੍ਰਤੀਕਰਮ ਹੈ। ਹਰਪ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਕੱਲ੍ਹ ਮੈਂ 2-3 ਦਿਨ ਲਈ ਪਿੰਡ ਗਿਆ ਹੋਇਆ ਸੀਗਾ, ਤਾਂ ਪਿੰਡ ਤੋਂ ਜਦੋਂ ਆਇਆ ਰਾਤੀ 10-11 ਵਜੇ ਦੇ ਕਰੀਬ ਮੈਨੂੰ ਮੇਰੇ ਦੋਸਤ ਨੇ ਫੋਨ ਕੀਤਾ ਕਿ ਤੈਨੂੰ WhatsApp ਕੀਤਾ, ਦੇਖ ਮਾੜਾ ਜਿਹਾ, ਕਿਉਂਕਿ ਮੈਂ ਕਦੀ ਜਿਹੜੇ ਸੋਸ਼ਲ ਮੀਡੀਆ ਇਹਨਾਂ ਦੇ Politics 'ਤੇ ਕਦੀ ਫੋਲੋ ਅਪ ਨਹੀਂ ਕੀਤੇ ਹੈਗੇ। ਤੇ ਜਦੋਂ ਮੈਂ ਦੇਖਿਆ ਤਾਂ BJP ਵਾਲਿਆਂ ਦਾ ਇਹ ਸੀਗਾ, ਆਹ ਜਿਹੜੀ ਪੋਸਟ ਪਾਈ ਹੋਈ ਇਹਨਾਂ ਨੇ, ਫੋਟੋ ਮੇਰੀ ਕੱਟ ਕੱਟ ਕੇ ਗੰਦੀ ਜਿਹੀ ਕੱਟੀ ਹੋਈ ਆ। ਮਤਲਬ ਐਡੀ ਵੱਡੀ ਪਾਰਟੀ ਆ ਤੇ ਪਾਰਟੀ ਐਡੀ ਵੱਡੀ ਹੋਣ ਦੇ ਬਾਵਜੂਦ ਵੀ ਬੜੀ ਘਟੀਆ ਜਿਹੀ ਪੋਸਟ ਬਣਾਈ ਹੋਈ ਆ। ਤੇ ਉਦੋਂ ਮੈਂ ਆਪਣੇ ਇੱਕ ਦੋਸਤ ਨੂੰ ਫੋਨ ਕੀਤਾ ਸੀਗਾ, ਉਹ ਮੀਡੀਆ ਵਿੱਚ, ਤਾਂ ਉਹਨੇ ਮੈਨੂੰ ਕਿਹਾ ਕਿ ਮੈਂ ਸਵੇਰੇ ਉੱਠ ਕੇ ਇਹਦੇ ਖਿਲਾਫ ਜਿਹੜੀ ਸੀਗੀ ਆਪ ਦਾ ਸਪਸ਼ਟੀਕਰਨ ਦਿੱਤਾ ਸੀਗਾ। ਤੇ ਮੇਰੀ 2014 ਦੀ ਫੋਟੋ ਆ, ਮੇਰੇ ਮਿੱਤਰ ਸੀਗੇ, ਉਹਨਾਂ ਨੇ ਆਪ ਦੇ ਇੱਕ ਆਰਟ ਵਰਕ ਲਈ ਖਿੱਚੀ ਸੀਗੀ ਤੇ ਉਦੋਂ ਇਹ ਖਿੱਚੀ ਸੀ ਫੋਟੋ, ਤੇ ਇਹ ਮਾਂ ਦੇ ਪੁੱਤਾਂ ਨੇ ਆਪਣੇ ਲਈ ਵਰਤ ਲਈ ਇੱਥੇ ਫੋਟੋ। ਤੇ ਹੋਰ
ਹਾਂ, ਉਹਦੇ ਬਾਰੇ ਜਿੰਨਾ ਆਪਣਾ ਪ੍ਰਤੀਕਰਮ ਦੇ ਦਿਓ ਵੀ ਕੀ ਤੁਹਾਡਾ ਇਹਦੇ ਬਾਰੇ ਖਿਆਲ ਹੈ, ਕੀ ਤੁਸੀਂ ਸੋਚਦੇ ਹੋ ਵੀ ਤੁਹਾਡਾ ਕਿਸਾਨਾਂ ਲਈ ਸਟੈਂਡ ਕੀ ਹੈ ਤੇ ਕੀ ਤੁਹਾਡਾ BJP ਲਈ ਜਾਂ ਇਹਨਾਂ ਬਿੱਲਾਂ ਦੇ ਉੱਪਰ ਸਮਰਥਨ ਹੈ ਜਾਂ ਉਸ ਚੀਜ਼ ਨੂੰ ਕਲੀਅਰ ਕਰ ਦਿਓ ਤਾਂ ਜੋ ਲੋਕਾਂ ਦੇ ਤੱਕ ਬਿਲਕੁਲ ਸਹੀ ਤੇ ਦਰੁਸਤ ਮੈਸੇਜ ਪਹੁੰਚ ਸਕੇ। ਜਿਸ ਵਜ੍ਹਾ ਕਰਕੇ ਅਸੀਂ IT cell create ਕੀਤਾ ਸੀਗਾ, ਇਹੀ ਇੱਕ ਵਜ੍ਹਾ ਸੀ ਵੀ ਜਿਹੜਾ ਸਹੀ ਮੈਸੇਜ ਲੋਕਾਂ ਤੱਕ ਆ ਉਹ ਜਾ ਸਕੇ।
ਹਾਂਜੀ,
ਤੁਹਾਡਾ ਇਹਦੇ ਉੱਪਰ ਕੀ ਸਟੈਂਡ ਹੈ ਕਿਸਾਨਾਂ ਦੇ ਨਾਲ ਜਾਂ ਇਹ BJP ਨੇ ਜੋ ਕੰਮ ਕੀਤਾ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਨਹੀਂ, BJP ਵਾਲਿਆਂ ਤਾਂ ਬੇਸ਼ਰਮੀ ਦੀ ਹੱਦ ਹੀ ਕੀਤੀ ਹੋਈ ਆ। ਤੇ ਮੈਂ ਤਾਂ ਇੱਥੇ ਆਪ ਘੱਟੋ ਘੱਟ 3-4 ਤਰੀਕ ਦਾ ਆਇਆ ਹੋਇਆ, ਤਿੰਨ ਚਾਰ ਵਾਰ ਗੇੜੇ ਮਾਰ ਚੁੱਕਿਆ। ਮੈਨੂੰ ਘਰ ਕੰਮ ਜਾਣਾ ਪੈਂਦਾ ਤੇ ਮੈਂ ਘਰੋਂ ਆ ਕੇ ਚੌਥੀ ਵਾਰ ਮੈਂ ਇੱਥੇ ਆਇਆ ਵਾਪਸ। ਤੇ ਜੋ ਵੀ ਕੀਤਾ ਇਹਨਾਂ ਨੇ ਘਟੀਆ ਕੰਮ ਕੀਤਾ।
ਹੋਰ ਤੇ ਬਿੱਲਾਂ ਦੇ ਬਾਰੇ ਤਾਂ ਸਭ ਨੂੰ ਪਤਾ ਆ, ਕਿਸਾਨ ਆਗੂਆਂ ਨੇ ਡਿਟੇਲ ਵਿੱਚ ਦੱਸਿਆ ਹੋਇਆ ਕਿ ਵੀ ਸਾਡੇ ਪੱਖ ਦੇ ਨਹੀਂ ਹੈਗੇ, ਤੇ ਮੈਂ ਤਾਂ ਉਹਨਾਂ ਦੇ ਨਾਲ ਹੀ ਹਾਂ ਤੇ ਕਿਸਾਨਾਂ ਦੇ ਹੱਕ 'ਚ ਹਾਂ, ਤੇ BJP ਦੇ ਹੱਕ 'ਚ ਤਾਂ ਕਦੇ ਵੀ ਨਹੀਂ ਸੀਗੇ। ਮੈਂ ਤਾਂ ਵੈਸੇ ਹੀ ਕਦੀ ਵੋਟ ਨਹੀਂ ਪਾਈ ਹੈਗੀ। ਮੇਰੇ ਖਿਆਲ ਨਾਲ ਮੈਂ 18-19 ਸਾਲ ਹੋ ਗਏ ਮੈਨੂੰ ਵੋਟ ਬਣੀ ਤੋਂ, ਇੱਕ ਵਾਰ ਮੇਰੇ ਖਿਆਲ ਨਾਲ ਮੈਂ ਵੋਟ ਪਾਈ ਹੋਊਗੀ, ਉਸ ਤੋਂ ਬਾਅਦ ਕਦੀ ਵੋਟ ਵੀ ਨਹੀਂ ਪਾਈ ਹੈਗੀ।
ਜਿਵੇਂ ਹਰਪ ਜੀ ਨੇ ਦੱਸਿਆ, ਵੇਖੋ, ਇਹ ਕਿਸੇ ਐਂਟੀ ਅੰਦੋਲਨ IT cell ਨੇ ਫੋਟੋ ਪਾਈ ਹੋਵੇ ਜਾਂ ਕਿਸੇ ਸ਼ਰਾਰਤੀ ਅਨਸਰ ਨੇ ਫੋਟੋ ਪਾਈ ਹੋਵੇ ਤਾਂ ਅਸੀਂ ਮੰਨ ਸਕਦੇ ਹਾਂ ਕਿ ਇਹ ਕਿਸੇ ਨੇ ਪਰਸਨਲ ਤੌਰ ਤੇ ਸ਼ਰਾਰਤ ਕੀਤੀ ਹੈ। ਇਹ ਹੁਣ BJP ਪੰਜਾਬ ਦਾ ਜਿਹੜਾ ਪੇਜ ਹੈ, ਇਹ ਵੈਰੀਫਾਈਡ ਪੇਜ ਹੈ, ਇਹਦੇ ਉੱਪਰ ਬਲੂ ਟਿਕ ਲੱਗੀ ਹੋਈ ਹੈ। ਇਹ ਤਾਂ ਕਿਸੇ ਸ਼ਰਾਰਤੀ ਅਨਸਰ ਵੱਲੋਂ ਨਹੀਂ ਕੀਤਾ ਗਿਆ, ਇਹ ਤਾਂ ਇੱਕ ਪ੍ਰੋਪੋਗੈਂਡਾ ਜਿਹੜਾ BJP ਦੇ ਪੇਜਾਂ ਦੇ ਉੱਪਰ ਕਿਸਾਨਾਂ ਦੇ ਖਿਲਾਫ ਚੱਲ ਰਿਹਾ ਹੈ। ਹੁਣ ਹਰਪ ਜੀ ਨੇ ਬਿਲਕੁਲ ਕਲੀਅਰ ਕਰ ਦਿੱਤਾ ਕਿ ਇਹਦੇ ਵਿੱਚ ਮੇਰਾ ਕੋਈ ਯੋਗਦਾਨ ਨਹੀਂ ਹੈਗਾ। ਇਸ ਤਰੀਕੇ ਦੇ ਨਾਲ ਬਹੁਤ ਸਾਰੀਆਂ ਗੁੰਮਰਾਹ ਕਰਨ ਵਾਲੀਆਂ ਪੋਸਟਾਂ ਜਾਂ ਐਡਾਂ, ਕਿਉਂਕਿ ਇਹਨਾਂ ਦੇ ਕੋਲ ਬਜਟ ਇੰਨੇ ਵੱਡੇ ਨੇ ਕਿ 5, 7, 10, 15, 20, 30, 100 ਕਰੋੜ ਰੁਪਈਆ ਖਰਚਣ ਦਾ ਡਿਸੀਜਨ ਲੈਣ ਲੱਗਿਆਂ ਇਹਨਾਂ ਨੂੰ ਪੁੱਛਣਾ ਨਹੀਂ ਪੈਂਦਾ ਕਿਸੇ ਨੂੰ, ਹੁਕਮ ਆ ਗਿਆ ਤੇ ਲਾਤਾ। ਭਰਾਵੋ, ਸਾਡੇ ਕਿਸਾਨਾਂ ਦੇ ਇਸ ਅੰਦੋਲਨ ਦਾ ਇਹ ਜਿਹੜਾ IT cell ਚੱਲ ਰਿਹਾ ਹੈ, ਇਹ ਬਹੁਤ ਘੱਟ ਬਜਟ ਤੇ, ਬਹੁਤ ਲੋ ਬਜਟ ਤੇ ਚੱਲ ਰਿਹਾ। ਸਾਡੇ ਕੋਲ ਇੰਨੇ ਰਿਸੋਰਸਸ ਨਹੀਂ ਹੈਗੇ। ਅਸੀਂ ਤਾਂ ਸੱਚ ਪੇਸ਼ ਕਰਦੇ ਹਾਂ ਤੁਹਾਡੇ ਸਾਹਮਣੇ ਕਿ ਕੀ ਸੱਚਾਈ ਹੈ, ਕਿਸਾਨਾਂ ਦਾ ਦੁੱਖ ਕੀ ਹੈ, ਉਹਨਾਂ ਦਾ ਉਬਾਲ ਕੀ ਹੈ, ਉਹ ਕਿਉਂ ਇੱਥੇ ਬੈਠੇ ਨੇ। ਜਿਵੇਂ ਹਰਪ ਜੀ ਦੀ ਇਹਨਾਂ ਨੇ ਅੱਜ ਪੋਸਟ ਪਾਈ ਹੈ, ਜੇ ਇਹ ਪਲੇਟਫਾਰਮ ਨਾ ਹੁੰਦਾ ਤੇ ਹੋ ਸਕਦਾ ਤੁਹਾਡੇ ਤੱਕ ਇਹਦਾ ਬਿਲਕੁਲ ਸਹੀ ਮੈਸੇਜ ਨਾ ਜਾਂਦਾ। ਇਹੋ ਜਿਹੀਆਂ ਹਰਕਤਾਂ ਜਿਹੜੀਆਂ ਬਹੁਤ ਘਿਨੌਣੀਆਂ BJP ਵੱਲੋਂ ਕੀਤੀਆਂ ਜਾ ਰਹੀਆਂ ਨੇ, ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ, ਭਾਰਤ ਦੇ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ, ਉਹਦੀ ਹੀ ਐਗਜ਼ਾਮਪਲ ਅੱਜ ਇੱਕ ਜਿਹੜੀ BJP ਪੰਜਾਬ ਦੇ ਪੇਜ ਦੇ ਉੱਪਰ ਹਰਪ ਜੀ ਦੀ ਫੋਟੋ ਲਾ ਕੇ ਤੇ MSP ਦੇ ਬਾਰੇ ਦੱਸਿਆ ਗਿਆ ਹੈ। ਤੇ ਹੁਣ ਜਦੋਂ ਉਹਨਾਂ ਨੂੰ ਪਤਾ ਲੱਗਾ ਵੀ ਇਹਦਾ ਵਿਰੋਧ ਹੋਊਗਾ ਤੇ ਉਹਨਾਂ ਨੇ ਇਹ ਪੋਸਟ ਡਿਲੀਟ ਕਰ ਦਿੱਤੀ।
ਨਾਲ ਥੱਲੇ ਦੇਖੋ ਕੀ ਲਿਖਦੇ ਆ, ਪਰ ਕੁਝ ਤਾਕਤਾਂ ਕਿਸਾਨਾਂ ਨੂੰ ਗੁੰਮਰਾਹ ਕਰ ਰਹੀਆਂ ਨੇ।
ਉਹਦੇ ਥੱਲੇ ਇਹ ਵੀ ਲਿਖਿਆ ਹੈ ਪੋਸਟ ਦੇ ਉੱਤੇ ਕਿ ਪਰ ਕੁਝ ਤਾਕਤਾਂ ਕਿਸਾਨਾਂ ਨੂੰ ਗੁੰਮਰਾਹ ਕਰ ਰਹੀਆਂ ਹਨ ਅਤੇ ਆਪਣਾ ਏਜੰਡਾ ਚਲਾ ਰਹੀਆਂ ਨੇ। ਇਹ ਕਿਹੜੀਆਂ ਤਾਕਤਾਂ ਨੇ? ਇਹ ਸਾਰਾ ਜੋ ਇਸ਼ਾਰਾ ਸਾਡੇ ਕਿਸਾਨ ਲੀਡਰਾਂ ਵੱਲ ਕਰ ਰਹੇ ਨੇ। ਕਿਸਾਨ ਲੀਡਰ ਜਿਹੜੇ ਇੰਨੇ ਇੰਨੇ ਸਾਲਾਂ ਤੋਂ ਆਪਣੀਆਂ ਘਰਾਂ ਦੀ ਪਰਵਾਹ ਨਾ ਕਰਕੇ, ਆਪਣੇ ਪਰਿਵਾਰਾਂ ਦੀ ਪਰਵਾਹ ਨਾ ਕਰਕੇ ਇੱਥੇ ਮੂਹਰੇ ਲੱਗ ਕੇ ਬੈਠੇ ਨੇ।
ਦੇਖੋ, ਇਹ ਬਹੁਤ ਵੱਡਾ ਉਹਨਾਂ ਦਾ ਯੋਗਦਾਨ ਹੈ। ਬਹੁਤ ਮੀਟਿੰਗਾਂ ਕੀਤੀਆਂ ਉਹਨਾਂ ਨੇ, ਬਹੁਤ ਘਰ ਘਰ, ਪਿੰਡ ਪਿੰਡ ਜਾ ਕੇ ਲੋਕਾਂ ਨੂੰ ਦੱਸਿਆ ਤੇ ਲੋਕ ਇੱਥੇ ਇਕੱਠੇ ਹੋ ਕੇ ਆਏ ਹੋਏ ਨੇ। ਇਹ ਸਾਡੇ ਜਿਹੜੇ ਕਿਸਾਨ ਲੀਡਰ ਨੇ, ਸਾਡੀਆਂ ਜਥੇਬੰਦੀਆਂ ਦੇ ਲੀਡਰ ਨੇ, ਇਹ ਉਹਨਾਂ ਦਾ ਅਕਸ ਖਰਾਬ ਕਰਨ ਵਾਸਤੇ ਉਹਨਾਂ ਨੂੰ ਗਲਤ ਤਰੀਕੇ ਨਾਲ ਤੁਹਾਡੇ ਸਾਹਮਣੇ ਰੱਖ ਰਹੇ ਨੇ। ਇਹ ਚੀਜ਼ਾਂ BJP ਨੂੰ ਗੁਰੇਜ਼ ਕਰਨੀਆਂ ਚਾਹੀਦੀਆਂ ਨੇ, ਕਿਉਂਕਿ ਅਸੀਂ ਅਜੇ ਵੀ ਇੰਨਾ ਪੀਸਫੁਲ ਅੰਦੋਲਨ ਚਲਾ ਰਹੇ ਹਾਂ। ਅੱਜ ਵੀ ਟੇਬਲ ਟਾਕ ਕਰਨ ਵਾਸਤੇ ਰੈਡੀ ਹਾਂ, ਪਹਿਲਾਂ ਵੀ ਟੇਬਲ ਟਾਕ ਕਰਨ ਵਾਸਤੇ ਰੈਡੀ ਸੀ, ਗਾਂਹ ਵੀ ਰੈਡੀ ਰਵਾਂਗੇ। ਤੇ ਇਸ ਤਰੀਕੇ ਦੀਆਂ ਜਿਹੜੀਆਂ ਕੋਝੀਆਂ ਹਰਕਤਾਂ ਨੇ, ਸਾਡੇ ਇਹਨਾਂ BJP ਵਾਲਿਆਂ ਨੂੰ ਇਹਨਾਂ ਤੋਂ ਬਾਜ਼ ਆਉਣਾ ਚਾਹੀਦਾ ਤੇ ਅੱਗੇ ਤੋਂ ਕੋਈ ਵੀ ਇਦਾਂ ਦੀ ਕਿਸੇ ਵੀ ਨਾਲ ਕਿਸੇ ਦੀ ਫੋਟੋ ਅਟੈਚ ਕਰਕੇ ਇਹੋ ਜਿਹੀਆਂ ਪੋਸਟਾਂ ਨਾ ਪਾਈਆਂ ਜਾਣ, ਤਾਂ ਜੋ ਤੁਸੀਂ ਲੋਕਾਂ ਨੂੰ ਗੁੰਮਰਾਹ ਨਾ ਕਰੋ। ਧੰਨਵਾਦ।